ਪਹਿਲਾਂ ਤੀਆਂ ਜੜੁੱਤ ਹੁਣ ਹੋ ਗਈਆਂ ਖੜੁੱਤ, ਪਹਿਲਾਂ ਤੀਆਂ ਜੜੁੱਤ ਹੁਣ ਹੋ ਗਈਆਂ ਖੜੁੱਤ। ਯਾਰ ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ, ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ। ਮੰਗਾਂ ਮਨਵਾਉਣੀਆਂ ਤਾਂ ਦੂਰ ਦੀ ਐ ਗੱਲ, ਸਾਡੇ ਲੱਛਣਾਂ ਤੇ ਕੇਂਦਰ ਵੀ ਕੱਢੇ ਦੰਦੀਆਂ। ਮੰਗਾਂ ਮਨਵਾਉਣੀਆਂ ਤਾਂ ਦੂਰ ਦੀ ਐ ਗੱਲ, ਸਾਡੇ ਲੱਛਣਾਂ ਤੇ ਕੇਂਦਰ ਵੀ ਕੱਢੇ ਦੰਦੀਆਂ। ਰਹਿੰਦੀਆਂ ਜੜੁੱਤ ਨਾਹੀਂ ਹੁੰਦੀਆਂ ਖੜੁੱਤ, ਦਿੱਲੀ ਪਹਿਲਾਂ ਵਾਂਗੂ ਜਿੱਤ ਲੈਂਦੇ ਹੁੰਦੇ ਇਕਜੁੱਟ। ਓ ਯਾਰੋ ਸਾਡੀਆਂ ਸਿਆਸਤਾਂ ਨੇ ਬਹੁਤ ਗੰਦੀਆਂ। ਮੰਗਾਂ ਮਨਵਾਉਣੀਆਂ ਤਾਂ ਦੂਰ ਦੀ ਐ ਗੱਲ, ਸਾਡੇ ਲੱਛਣਾਂ ਤੇ ਕੇਂਦਰ ਵੀ ਕੱਢੇ ਦੰਦੀਆਂ। ਮੰਗਾਂ ਮਨਵਾਉਣੀਆਂ ਤਾਂ ਦੂਰ ਦੀ ਐ ਗੱਲ, ਸਾਡੇ ਲੱਛਣਾਂ ਤੇ ਕੇਂਦਰ ਵੀ ਕੱਢੇ ਦੰਦੀਆਂ। ਇਕਜੁੱਟ, ਇਕਜੁੱਟ ਰਹੋ, ਇਕਜੁੱਟ ਭਰਾਵੋ, ਇਕਜੁੱਟ।